ਇਹ ਹੈ ਜੀ ਪੰਜਵੀਂ ਪੌੜੀ ਦੀ ਛੇਵੀਂ ਪੰਕਤੀ ਜੀ, ਦੁੱਖ ਪਰਹਰਿ ਸੁਖ ਘਰ ਲੈ ਜਾਏ। ਤੇ ਇਸ ਨੂੰ ਆਪਾਂ ਗਾ ਵੀ ਸਕਦੇ ਹਾਂ ਜੀ। ਦੁੱਖ ਪਰਹਰਿ ਸੁਖ ਘਰ ਲੈ ਜਾਏ। ਤੇ ਜਦੋਂ ਜਾਏ ਪੜ੍ਹਦੇ ਹਾਂ ਜੀ, ਜਾ ਇਹ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੀ ਸਿਹਾਰੀ ਆ ਉਸ ਨੂੰ ਆਪਾਂ ਇੱਕ ਲਾਮ ਦੀ ਤਰ੍ਹਾਂ ਪ੍ਰੋਨਾਂਸ ਕਰ ਸਕਦੇ ਹਾਂ ਜੀ ਜਦੋਂ ਬੋਲਣਾ ਹੁੰਦਾ। ਦੁੱਖ ਹੁੰਦੇ ਆ ਜੀ ਮਨ ਦੇ ਰੋਗ, ਮਨ ਦਾ ਦਰਦ, ਮਨ ਦੀ ਬੇਚੈਨੀ। ਤੇ ਆਮ ਜਿਹੜਾ ਦੁੱਖ ਹੈ ਜੀ, ਇਹ ਪ੍ਰਭੂ ਪਰਮਾਤਮਾ ਤੋਂ ਵਿਛੋੜੇ ਨੂੰ ਜਿਹੜਾ ਹੁੰਦਾ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇਹ ਤਿੰਨ ਖਾਸ ਦੁੱਖਾਂ ਵਿੱਚੋਂ ਜਿਹੜੇ Gurbani 'ਚ ਆਏ ਆ ਉਹ ਹੈ ਜੀ, ਤਿੰਨ ਖਾਸ ਦੁੱਖ ਆਏ ਆ ਸ਼ਾਇਦ। ਤੇ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਲੋਂ ਵਿਛੋੜਾ ਹੈ ਜੀ ਦੁੱਖ, ਉਹ ਸਭ ਨਾਲੋਂ ਵੱਡਾ ਹੈ ਜੀ। ਤੇ ਮਹਾਰਾਜ ਕਹਿੰਦੇ ਨੇ ਦੁੱਖ ਪਰਹਰਿ, ਪਰਹਰਿ ਹੈ ਜੀ ਭਾਵ ਹਰਾ ਦੇਣਾ। ਦੁੱਖ ਫਿਰ ਦੱਸਦੇ ਮਨ ਦੇ ਤਲ 'ਤੇ ਆ, ਜਿਹੜਾ ਦਰਦ ਹੁੰਦਾ ਉਹ ਸਰੀਰ ਨੂੰ ਹੁੰਦਾ ਜੀ। ਦੁੱਖ ਜਿਹੜਾ ਉਹ ਮਨ ਦੇ ਰੋਗ ਨੂੰ ਕਿਹਾ ਜਾਂਦਾ, ਮਨ ਦੀ ਬੇਚੈਨੀ ਨੂੰ, ਪ੍ਰਭੂ ਪਰਮਾਤਮਾ ਤੋਂ ਵਿਛੋੜੇ ਨੂੰ ਇੱਕ ਸਭ ਤੋਂ ਵੱਡਾ ਦੁੱਖ ਕਿਹਾ ਜਾਂਦਾ। ਜਦੋਂ ਮਨੁੱਖ ਜਨਮ ਲੈਂਦਾ, ਇਹ ਵੀ ਕਿਹਾ ਜਾਂਦਾ ਕਿ ਉਹ ਰੋਂਦਾ ਤਾਂ ਹੈ ਕਿਉਂਕਿ ਉਹ ਪ੍ਰਭੂ ਪਰਮਾਤਮਾ ਨਾਲ ਜਿਹੜੀ ਉਹਦੀ ਲਿਵ ਲੱਗੀ ਸੀ ਉਹ ਟੁੱਟ ਜਾਂਦੀ ਹੈ ਜੀ। ਠੀਕ ਹੈ ਜੀ। ਦੁੱਖ ਪਰਹਰਿ, ਹਰਾ ਦੇਣਾ, ਨਾਸ਼ ਕਰ ਦੇਣਾ, ਜਿੱਤ ਲੈਣਾ, ਦੂਰ ਕਰ ਦੇਣਾ। ਸੁੱਖ, ਸੁੱਖ ਹੈ ਜੀ ਆਤਮਿਕ ਆਨੰਦ, ਜਿਹੜਾ ਮਨ ਦਾ ਆਨੰਦ, ਮਨ ਦੀ ਸ਼ਾਂਤੀ, ਮਨ ਦੀ ਇਕਾਗਰਤਾ, ਪ੍ਰਭੂ ਪਰਮਾਤਮਾ ਨੂੰ ਮਿਲਣਾ। ਘਰ ਭਾਵ ਤੁਹਾਡਾ ਸਰੀਰ, ਘਰ ਦੇ ਅੰਦਰ ਲੈ ਜਾਏ ਭਾਵ ਲੈ ਕੇ ਆ ਜਾਵੇ। ਤੇ ਅਰਥ ਕੀ ਨਿਕਲਦੇ ਕਿ ਜਦੋਂ ਅਸੀਂ ਪ੍ਰਭੂ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਾਂ ਜੀ, ਉਸ ਪਰਮਾਤਮਾ ਦੇ ਗੁਣਾਂ ਨੂੰ ਗਾ ਕੇ ਸਮਝਦੇ ਹਾਂ ਅਤੇ ਮਨ ਵਿੱਚ ਵਸਾਉਂਦੇ ਹਾਂ, ਤਾਂ ਕੀ ਹੁੰਦਾ ਜੀ, ਸਾਡੇ ਮਨ ਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ ਅਤੇ ਅਸੀਂ ਆਪਣੇ ਮਨ ਦੇ ਅੰਦਰਲੇ ਘਰ ਵਿੱਚ, ਜਿਹੜਾ ਤੁਹਾਡਾ ਸਰੀਰ ਹੈ, ਇਹ ਜਿਹੜਾ ਤੁਹਾਡਾ ਘਰ ਹੈ, ਇਸ ਨੂੰ ਘਰ ਵੀ ਕਿਹਾ ਹੈ, ਇਸ ਨੂੰ ਮੰਦਰ ਵੀ ਕਿਹਾ ਹੈ ਜੀ ਸਰੀਰ ਨੂੰ, ਇਸ ਨੂੰ ਪਿੰਡ ਵੀ ਕਿਹਾ ਗਾ ਸਰੀਰ ਨੂੰ। ਤੇ ਆਪਣੇ ਅੰਦਰਲੇ ਘਰ ਵਿੱਚ ਆਤਮਿਕ ਸੁੱਖ ਅਤੇ ਸ਼ਾਂਤੀ ਪ੍ਰਾਪਤ ਕਰ ਲੈਂਦੇ ਹਾਂ ਜੀ। ਇਹ ਜਿਹੜੇ ਦੁੱਖ ਹੁਣ ਮਨ ਦੇ ਅੱਜ ਕੱਲ੍ਹ ਕਿਹੜੇ ਆਏ ਆ ਜੀ, ਆਪਾਂ ਨੂੰ ਐਂਗਜ਼ਾਇਟੀ ਆ ਜਾਂਦੀ ਆ, ਸਟ੍ਰੈਸ ਆ ਜਾਂਦੀ ਹੈ ਜੀ, ਤੇ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ ਆ, ਤੇ ਹੋਰ ਪਤਾ ਨਹੀਂ ਕਿੰਨੇ ਕੁ ਦੁੱਖ ਨੇ ਜੀ। ਜੇ ਆਪਾਂ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਈਏ, ਉਸ ਪਰਮਾਤਮਾ ਦੇ ਗੁਣਾਂ ਨੂੰ ਸਮਝੀਏ, ਉਸ ਦੇ ਹੁਕਮ ਨੂੰ ਸਮਝੀਏ ਤੇ ਉਸ ਦੇ ਹੁਕਮ ਨੂੰ ਮੰਨ ਲਈਏ, ਗਾਵੀਏ, ਸੁਣੀਏ, ਮਨ ਰੱਖੀਏ ਭਾਉ, ਪਿਆਰ ਪਾ ਲਈਏ ਉਸ ਪ੍ਰਭੂ ਪਰਮਾਤਮਾ ਨੂੰ, ਉਸ ਨੂੰ ਆਪਣਾ ਆਪ ਸਮਰਪਿਤ ਕਰ ਦਈਏ, ਤਾਂ ਸਾਡੇ ਮਨ ਦੇ ਰੋਗ ਸਾਨੂੰ ਨਹੀਂ ਲੱਗਣਗੇ। ਇਹ ਦੁੱਖ ਜਿਹੜੇ ਆ, ਐਂਗਜ਼ਾਇਟੀ ਆ, ਸਟ੍ਰੈਸ ਆ, ਡਿਪਰੈਸ਼ਨ ਆ, ਇਹ ਦੂਰ ਹੋ ਜਾਣਗੇ ਜੀ। ਪਰਮਾਤਮਾ ਨੇ, ਇਹ ਗੁਰੂ ਮਹਾਰਾਜ ਨੇ ਸਾਨੂੰ ਜਪੁ ਜੀ ਸਾਹਿਬ ਵਿੱਚ ਦੱਸਿਆ ਜੀ ਕਿੱਦਾਂ ਡਿਪਰੈਸ਼ਨ, ਐਂਗਜ਼ਾਇਟੀ, ਸਟ੍ਰੈਸ ਇੱਦਾਂ ਦੇ ਹੋਰ ਪਤਾ ਨਹੀਂ ਕਿੰਨੇ ਕੁ ਰੋਗ ਦੂਰ ਕਰਨੇ ਆ ਅਤੇ ਮਨ ਨੂੰ ਆਤਮਿਕ ਆਨੰਦ ਵਿੱਚ ਕਿੱਦਾਂ ਲੈ ਕੇ ਆਉਣਾ, ਆਤਮਿਕ ਸੁੱਖ ਸ਼ਾਂਤੀ ਵਿੱਚ ਕਿਵੇਂ ਲੈ ਕੇ ਆਉਣਾ, ਜਿੱਥੇ ਚਾਹੇ ਕੋਈ ਜਿੰਨੀਆਂ ਮਰਜ਼ੀ ਸਾਨੂੰ ਗਾਲਾਂ ਕੱਢੇ, ਜਿੰਨਾ ਮਰਜ਼ੀ ਸਾਨੂੰ ਮਾੜਾ ਬੋਲੇ, ਮੰਦਾ ਬੋਲੇ, ਮਨ ਜਿਹੜਾ ਹਮੇਸ਼ਾ ਖੜਾਅ ਵਿੱਚ ਰਹੇਗਾ ਜੀ, ਮਨ ਹਮੇਸ਼ਾ ਸ਼ਾਂਤੀ ਵਿੱਚ ਰਹੇਗਾ ਜੀ। ਇਹ ਪੰਕਤੀ ਬਹੁਤ ਹੀ ਸਾਨੂੰ ਡੂੰਘੀਆਂ ਗੱਲਾਂ ਸਿਖਾਉਂਦੀ ਹੈ ਜੀ।